ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇਰਾਕ ਦੇ ਸ਼ਹਿਰ ਬਗਦਾਦ ਵਿੱਚ ਫਿਰੋਜ਼ ਨਾਮ ਦਾ ਇੱਕ ਨੌਜਵਾਨ ਮੁੰਡਾ ਰਹਿੰਦਾ ਸੀ। ਉਸ ਨੂੰ ਚੋਰੀ ਕਰਨ ਦੀ ਆਦਤ ਸੀ। ਉਹ ਮਿਹਨਤ ਮਜ਼ਦੂਰੀ ਕਰਨ ਦੀ ਜਗ੍ਹਾ ਤੇ ਰਾਤ ਨੂੰ ਕਿਸੇ ਦੇ ਵੀ ਘਰ ਦਾਖਲ ਹੋ ਜਾਂਦਾ ਅਤੇ ਬਹੁਤ ਜ਼ਿਆਦਾ ਲੁੱਟਮਾਰ ਕਰਦਾ। ਉਸਨੇ ਜਿਸ ਘਰ ਵਿੱਚ ਵੀ ਚੋਰੀ ਕਰਨੀ ਹੁੰਦੀ, ਦਿਨ ਦੇ ਸਮੇਂ ਉਸ ਘਰ ਦਾ ਹਾਲ-ਚਾਲ ਜਾਣ ਲੈਂਦਾ ਤੇ ਫਿਰ ਰਾਤ ਨੂੰ ਉਸ ਘਰ ਵਿੱਚ ਸੰਨ ਲਗਾਉਣ ਲਈ ਪਹੁੰਚ ਜਾਂਦਾ। ਇੱਕ ਦਿਨ ਦੁਪਹਿਰ ਦੇ ਸਮੇਂ ਉਹ ਪਿੰਡ ਦੇ ਇੱਕ ਘਰ ਦੇ ਸਾਹਮਣੇ ਖੜਾ ਸੀ। ਉਸ ਨੂੰ ਉੱਥੇ ਖੜੇ-ਖੜੇ ਬਹੁਤ ਸਮਾਂ ਹੋ ਗਿਆ ਸੀ। ਅਚਾਨਕ ਉਸ ਨੂੰ ਘਰ ਵਿੱਚ ਇੱਕ ਬੁੱਢਾ ਆਦਮੀ ਖੜਾ ਦਿਖਾਈ ਦਿੱਤਾ, ਜਿਹੜਾ ਲਾਠੀ ਨਾਲ ਚੀਜ਼ਾਂ ਟੋਲਦਾ ਹੋਇਆ ਇੱਧਰ-ਉੱਧਰ ਚੱਲ ਰਿਹਾ ਸੀ, ਜਿਸ ਤੋਂ ਪਤਾ ਚੱਲਦਾ ਸੀ ਕਿ ਬੁੱਢਾ ਅੱਖਾਂ ਤੋਂ ਅੰਨ੍ਹਾ ਸੀ। ਫਿਰੋਜ਼ ਨੇ ਆਪਣੇ ਬੂਟ ਹੱਥਾਂ ਵਿੱਚ ਫੜੇ ਅਤੇ ਹੌਲੀ-ਹੌਲੀ ਉਸ ਬਜ਼ੁਰਗ ਦੇ ਘਰ ਵਿੱਚ ਦਾਖਲ ਹੋ ਗਿਆ ਅਤੇ ਉਸਨੇ ਘਰ ਦੇ ਮੇਨ ਕਮਰੇ ਦਾ ਢਾਂਚਾ ਦੇਖਿਆ। ਉਸਨੇ ਦੇਖਿਆ ਕਿ ਅੰਦਰ ਬਹੁਤ ਜ਼ਿਆਦਾ ਕੀਮਤੀ ਸਮਾਨ ਪਿਆ ਸੀ। ਫਿਰ ਉਸਨੇ ਸੋਚਿਆ, ਜੇ ਮੈਂ ਇੱਥੇ ਚੋਰੀ ਕਰਨ ਵਿੱਚ ਕਾਮਯਾਬ ਹੋ ਗਿਆ ਤਾਂ ਫਿਰ ਮੈਂ ਪਹਿਲਾਂ ਕਿਤੇ ਵੀ ਚੋਰੀ ਨਹੀਂ ਕੀਤੀ ਸੀ। ਫਿਰੋਜ਼ ਆਪਣੇ ਘਰੋਂ ਨਿਕਲਿਆ ਅਤੇ ਖੇਤਾਂ ਵੱਲ ਨੂੰ ਚੱਲ ਪਿਆ, ਜਿੱਥੇ ਉਸਦੇ ਦੋਸਤ ਘਾਹ ਤੇ ਬੈਠੇ ਗੱਪਾਂ ਮਾਰ ਰਹੇ ਸਨ। ਫਿਰੋਜ਼ ਨੇ ਉਹਨਾਂ ਨੂੰ ਸਲਾਮ ਕੀਤਾ ਤੇ ਉਹਨਾਂ ਕੋਲੇ ਬੈਠ ਗਿਆ। ਉਹਨਾਂ ਦਾ ਹਾਲ-ਚਾਲ ਪੁੱਛਣ ਲੱਗਿਆ। ਫਿਰ ਥੋੜੀ ਦੇਰ ਬਾਅਦ ਬੋਲਿਆ, ਦੋਸਤੋ, ਮੇਰੇ ਕੋਲ ਤੁਹਾਡੇ ਲਈ ਕੰਮ ਹੈ ਜਿਸ ਨਾਲ ਤੁਸੀਂ ਰਾਤੋਂ ਰਾਤ ਅਮੀਰ ਹੋ ਸਕਦੇ ਹੋ। ਸਾਰਾ ਦਿਨ ਤੁਸੀਂ ਵਿਹਲੇ ਤਾਂ ਬੈਠੇ ਰਹਿੰਦੇ ਹੋ ਅਤੇ ਕੋਈ ਕੰਮ ਨਹੀਂ ਕਰਦੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਇਸੇ ਤਰ੍ਹਾਂ ਕੋਈ ਵੀ ਕੰਮ ਨਾ ਕਰਨਾ ਪਵੇ ਅਤੇ ਮਾਲ ਵੀ ਹੱਥ ਲੱਗ ਜਾਵੇ, ਤਾਂ ਤੁਹਾਨੂੰ ਮੇਰੀ ਇੱਕ ਗੱਲ ਮੰਨਣੀ ਪਵੇਗੀ। ਜੇਕਰ ਤੁਸੀਂ ਮੇਰੇ ਕਹਿਣ ਅਨੁਸਾਰ ਚੱਲੋਗੇ ਤਾਂ ਫਿਰ ਦੇਖਿਓ, ਆਪਾਂ ਨੂੰ ਕੋਈ ਵੀ ਅਮੀਰ ਹੋਣ ਤੋਂ ਰੋਕ ਨਹੀਂ ਸਕਦਾ। ਉਹ ਦੋਨੇ ਦੋਸਤ ਜੋ ਫਿਰੋਜ਼ ਦੀ ਗੱਲ ਸੁਣ ਰਹੇ ਸਨ, ਇੱਕਦਮ ਸੋਚਾਂ ਵਿੱਚ ਪੈ ਗਏ। ਸੋਚਦੇ ਨੇ, ਐਦਾਂ ਕਿਹੜਾ ਕੰਮ ਹੋ ਸਕਦਾ ਹੈ ਜਿਸ ਨਾਲ ਉਹ ਇੰਨੀ ਛੇਤੀ ਅਮੀਰ ਹੋ ਸਕਦੇ ਹਨ। ਉਹਨਾਂ ਨੇ ਇੱਕ ਹੀ ਜ਼ਬਾਨ 'ਚ ਕਿਹਾ, ਸਾਨੂੰ ਕੀ ਕਰਨਾ ਪਵੇਗਾ? ਜਿਸ ਤੇ ਫਿਰੋਜ਼ ਕਹਿਣ ਲੱਗਾ, ਤੁਹਾਨੂੰ ਮੇਰੇ ਨਾਲ ਇੱਕ ਘਰ ਵਿੱਚ ਚੋਰੀ ਕਰਨੀ ਪਵੇਗੀ। ਫਿਰੋਜ਼ ਦੀ ਇਹ ਗੱਲ ਸੁਣ ਕੇ ਉਹ ਹੈਰਾਨ ਹੋ ਗਏ। ਉਹਨਾਂ ਨੇ ਤੁਰੰਤ ਇਨਕਾਰ ਕਰ ਦਿੱਤਾ। ਕਹਿਣ ਲੱਗੇ, ਅਸੀਂ ਚੋਰੀ ਨਹੀਂ ਕਰਾਂਗੇ। ਚੱਲ ਮੰਨ ਲੈ, ਜੇ ਅਸੀਂ ਚੋਰੀ ਕਰਨ ਲਈ ਮੰਨ ਵੀ ਜਾਂਦੇ ਹਾਂ, ਪਰ ਜੇ ਆਪਾਂ ਫੜੇ ਗਏ ਤਾਂ ਕਾਜੀ ਨੇ ਆਪਣੇ ਹੱਥ ਵੱਢਣ ਵਿੱਚ ਟਾਈਮ ਨਹੀਂ ਲਾਣਾ। ਪੂਰੇ ਪਿੰਡ ਵਿੱਚ ਆਪਣੀ ਬਦਨਾਮੀ ਅਲੱਗ ਤੋਂ ਹੋਏਗੀ। ਇਸ ਤੇ ਫਿਰੋਜ਼ ਕਹਿਣ ਲੱਗਾ, ਭਰਾਵੋ, ਪਰੇਸ਼ਾਨ ਨਾ ਹੋਵੋ, ਆਪਾਂ ਕਿਸੇ ਵੀ ਸੂਰਤ 'ਚ ਫੜੇ ਨਹੀਂ ਜਾਵਾਂਗੇ, ਕਿਉਂਕਿ ਜਿਸ ਘਰ ਵਿੱਚ ਆਪਾਂ ਚੋਰੀ ਕਰਨੀ ਹੈ ਉਸ ਘਰ ਵਿੱਚ ਸਿਰਫ ਇੱਕ ਆਦਮੀ ਰਹਿੰਦਾ ਹੈ, ਜੋ ਇੱਕ ਬੁੱਢਾ ਹੈ ਤੇ ਉੱਤੋਂ ਅੱਖਾਂ ਤੋਂ ਅੰਨ੍ਹਾ। ਜੇ ਉਹ ਉੱਠ ਵੀ ਗਿਆ ਤਾਂ ਆਪਾਂ ਨੂੰ ਉਹ ਦੇਖ ਨਹੀਂ ਸਕਦਾ। ਆਪਾਂ ਆਸਾਨੀ ਨਾਲ ਫਰਾਰ ਹੋ ਜਾਵਾਂਗੇ। ਮੈਂ ਉਸ ਘਰ ਵਿੱਚ ਬਹੁਤ ਕੀਮਤੀ ਸਮਾਨ ਦੇਖਿਆ ਜਿਸ ਨੂੰ ਆਪਾਂ ਆਸਾਨੀ ਨਾਲ ਚੁਰਾ ਸਕਦੇ ਹਾਂ। ਫਿਰੋਜ਼ ਦੇ ਦੋਸਤ ਫਿਰ ਵੀ ਇਸ ਗੱਲ ਨੂੰ ਮੰਨ ਨਹੀਂ ਰਹੇ ਸਨ। ਜਿਸ ਤੋਂ ਬਾਅਦ ਫਿਰੋਜ਼ ਉਹਨਾਂ ਨੂੰ ਕਹਿਣ ਲੱਗਾ, ਤੁਸੀਂ ਕਿਸੇ ਵੀ ਚੀਜ਼ ਨੂੰ ਹੱਥ ਨਾ ਲਾਇਓ। ਆਪਾਂ ਤਿੰਨੋਂ ਜਾਣੇ ਮਿਲ ਕੇ ਅੰਦਰ ਜਾਵਾਂਗੇ ਤੇ ਮੈਂ ਸਾਰਾ ਸਮਾਨ ਚੋਰੀ ਕਰਕੇ ਇੱਕ ਕੱਪੜੇ ਵਿੱਚ ਬੰਨ੍ਹ ਦਊਂਗਾ। ਤੁਸੀਂ ਸਿਰਫ ਉਸ ਸਮਾਨ ਨੂੰ ਬਾਹਰ ਲੈ ਕੇ ਜਾਣ ਵਿੱਚ ਮੇਰੀ ਮਦਦ ਕਰਨੀ ਹੈ।
ਮੈਂ ਤੁਹਾਨੂੰ ਇਨਾਮ ਦਊਂਗਾ ਜਿੰਨਾ ਚੋਰੀ ਕਰਨ ਵਿੱਚ ਸਾਥ ਹੋਣ ਤੇ ਦੇਣਾ ਚਾਹੀਦਾ ਸੀ। ਬਹਾਨੇ ਘਰੋਂ ਬਾਹਰ ਨਿਕਲ ਜਾਣਾ ਅਤੇ ਫਿਰ ਰਾਤ ਨੂੰ ਮੇਰੇ ਘਰ ਆ ਜਾਣਾ। ਦੋਸਤਾਂ ਨੇ ਐਦਾਂ ਹੀ ਕੀਤਾ। ਉਹ ਸ਼ਾਮ ਨੂੰ ਮੇਲੇ ਦਾ ਬਹਾਨਾ ਕਰਕੇ ਘਰੋਂ ਬਾਹਰ ਨਿਕਲ ਗਏ ਅਤੇ ਫਿਰੋਜ਼ ਦੇ ਘਰ ਪਹੁੰਚ ਗਏ। ਫਿਰੋਜ਼ ਪਹਿਲਾਂ ਤੋਂ ਹੀ ਆਪਣੇ ਦੋਸਤਾਂ ਦਾ ਇੰਤਜ਼ਾਰ ਕਰ ਰਿਹਾ ਸੀ। ਦਰਵਾਜ਼ੇ ਤੇ ਦਸਤਕ ਹੁੰਦੇ ਹੀ ਉਹ ਫੌਰਨ ਘਰੋਂ ਬਾਹਰ ਨਿਕਲਿਆ ਅਤੇ ਤਿੰਨੋਂ ਮਿਲ ਕੇ ਬੁੱਢੇ ਦੇ ਘਰ ਨੂੰ ਚੱਲ ਪਏ। ਬੁੱਢੇ ਦਾ ਘਰ ਜ਼ਿਆਦਾ ਦੂਰ ਨਹੀਂ ਸੀ। ਕੁਝ ਮਿੰਟਾਂ ਚੱਲਣ ਤੋਂ ਬਾਅਦ ਉਹ ਉੱਥੇ ਪਹੁੰਚ ਗਏ। ਤਿੰਨਾਂ ਨੇ ਵਾਰੀ-ਵਾਰੀ ਕੰਧ ਟੱਪੀ ਅਤੇ ਘਰ ਦੇ ਵਿਹੜੇ ਵਿੱਚ ਜਾ ਪਹੁੰਚੇ। ਬਜ਼ੁਰਗ ਮੇਨ ਕਮਰੇ ਤੋਂ ਕੁਝ ਹੀ ਦੂਰੀ ਤੇ ਇੱਕ ਮੰਜੇ ਉੱਪਰ ਪਿਆ ਸੀ। ਉਹ ਉਹਨਾਂ ਦੀਆਂ ਆਵਾਜ਼ਾਂ ਉਦੋਂ ਹੀ ਸੁਣ ਚੁੱਕਾ ਸੀ ਜਦੋਂ ਉਹਨਾਂ ਨੇ ਘਰ ਵਿੱਚ ਛਾਲ ਮਾਰੀ ਸੀ, ਪਰ ਉਸਨੇ ਉਹਨਾਂ ਨੂੰ ਐਦਾਂ ਦਿਖਾਇਆ ਜਿਵੇਂ ਉਸ ਨੂੰ ਕੋਈ ਖਬਰ ਹੀ ਨਹੀਂ। ਬਜ਼ੁਰਗ ਨੂੰ ਸੁੱਤਾ ਪਿਆ ਦੇਖ ਉਹ ਕਮਰੇ ਵਿੱਚ ਦਾਖਲ ਹੋ ਗਏ ਅਤੇ ਚੋਰੀ ਕਰਨ ਵਿੱਚ ਮਸਤ ਹੋ ਗਏ। ਬਜ਼ੁਰਗ ਚਲਾਕੀ ਨਾਲ ਉੱਠਿਆ ਅਤੇ ਬਾਹਰ ਦਾ ਦਰਵਾਜ਼ਾ ਬੰਦ ਕਰ ਦਿੱਤਾ। ਉਸਨੇ ਬਾਹਰ ਆ ਕੇ ਰੌਲਾ ਪਾਇਆ ਅਤੇ ਆਸ-ਪਾਸ ਦੇ ਲੋਕਾਂ ਨੂੰ ਇਕੱਠਾ ਕੀਤਾ। ਬੁੱਢੇ ਦੀ ਆਵਾਜ਼ ਸੁਣ ਕੇ ਬਾਹਰ ਇਕੱਠ ਹੋ ਗਿਆ। ਲੋਕਾਂ ਨੇ ਮਿਲ ਕੇ ਤਿੰਨੇ ਚੋਰਾਂ ਨੂੰ ਫੜ ਲਿਆ ਅਤੇ ਵਿਹੜੇ ਵਿੱਚ ਮੌਜੂਦ ਇੱਕ ਦਰਖਤ ਨਾਲ ਬੰਨ੍ਹ ਦਿੱਤਾ। ਅਗਲੇ ਦਿਨ ਉਹਨਾਂ ਨੂੰ ਕਾਜ਼ੀ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਸੀ। ਫਿਰੋਜ਼ ਦੇ ਦੋਸਤ ਉਸ ਨੂੰ ਕਹਿਣ ਲੱਗੇ, ਅਸੀਂ ਤੇਰੀ ਵਜ੍ਹਾ ਨਾਲ ਇੱਥੇ ਬੰਨੇ ਹਾਂ, ਨਾ ਤਾਂ ਅਸੀਂ ਤੇਰਾ ਸਾਥ ਦਿੰਦੇ, ਨਾ ਹੀ ਅਸੀਂ ਫੜੇ ਜਾਂਦੇ। ਅਸੀਂ ਕੱਲ੍ਹ ਕਾਜ਼ੀ ਦੀ ਅਦਾਲਤ ਵਿੱਚ ਸਾਫ਼ ਮੁੱਕਰ ਜਾਣਾ ਹੈ ਕਿ ਸਾਡਾ ਇਰਾਦਾ ਚੋਰੀ ਦਾ ਬਿਲਕੁਲ ਵੀ ਨਹੀਂ ਸੀ। ਫਿਰੋਜ਼ ਨੇ ਉਹਨਾਂ ਦੋਸਤਾਂ ਨੂੰ ਕਿਹਾ ਕਿ ਭਰਾਵੋ, ਆਪਾਂ ਕਾਜ਼ੀ ਦੀ ਅਦਾਲਤ ਵਿੱਚ ਇਹ ਨਹੀਂ ਮੰਨਣਾ ਕਿ ਅਸਲੀ ਚੋਰ ਕੌਣ ਹੈ। ਜਦੋਂ ਕਾਜ਼ੀ ਇਹ ਫੈਸਲਾ ਨਹੀਂ ਕਰ ਸਕੇਗਾ ਕਿ ਅਸਲੀ ਮੁਜਰਮ ਕੌਣ ਹੈ, ਤਾਂ ਉਹ ਕਿਸੇ ਦੇ ਵੀ ਹੱਥ ਨਹੀਂ ਕੱਟ ਸਕੇਗਾ। ਅਗਲੇ ਦਿਨ ਕਾਜ਼ੀ ਦੇ ਦਰਬਾਰ ਵਿੱਚ ਤਿੰਨਾਂ ਚੋਰਾਂ ਨੂੰ ਪੇਸ਼ ਕੀਤਾ। ਬੁੱਢਾ ਕਾਜ਼ੀ ਨੂੰ ਕਹਿਣ ਲੱਗਾ, ਮੈਂ ਅੰਨ੍ਹਾ ਹਾਂ ਤੇ ਮੇਰਾ ਮੁੰਡਾ ਕੰਮ ਦੇ ਸਿਲਸਿਲੇ ਵਿੱਚ ਬਾਹਰ ਗਿਆ ਹੋਇਆ ਹੈ। ਮੈਨੂੰ ਘਰ ਵਿੱਚ ਇਕੱਲਾ ਦੇਖ ਕੇ ਇਹ ਤਿੰਨੋਂ ਅੰਦਰ ਆ ਵੜੇ, ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਇਹਨਾਂ ਤਿੰਨਾਂ ਦੇ ਹੱਥ ਕੱਟ ਦਿੱਤੇ ਜਾਣ ਤਾਂ ਕਿ ਅੱਗੇ ਤੋਂ ਕੋਈ ਵੀ ਆਦਮੀ ਚੋਰੀ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ। ਹੁਣ ਕਾਜ਼ੀ ਉਹਨਾਂ ਤਿੰਨਾਂ ਨੂੰ ਪੁੱਛਣ ਲੱਗਿਆ ਕਿ ਤੁਹਾਨੂੰ ਆਪਣੀ ਸਫਾਈ ਵਿੱਚ ਕੁਝ ਕਹਿਣਾ ਹੈ? ਇਸ ਤੇ ਹਰ ਇੱਕ ਦੋਸਤ ਕਹਿਣ ਲੱਗਿਆ, ਮੈਂ ਚੋਰ ਨਹੀਂ ਹਾਂ। ਉਹ ਇੱਕ ਦੂਜੇ ਨੂੰ ਕਹਿਣ ਲੱਗ ਗਏ ਕਿ ਇਹਨਾਂ ਦੇ ਕਹਿਣ ਤੇ ਚੋਰੀ ਕੀਤੀ ਹੈ ਕਿ ਉਹਨਾਂ ਦੇ ਕਹਿਣ ਤੇ ਚੋਰੀ ਕੀਤੀ ਹੈ। ਉਹ ਇੱਕ ਦੂਜੇ ਨੂੰ ਦੋਸ਼ੀ ਠਹਿਰਾ ਰਹੇ ਸੀ, ਜਿਸ ਨਾਲ ਕਾਜ਼ੀ ਨੂੰ ਇਹ ਫੈਸਲਾ ਕਰਨਾ ਮੁਸ਼ਕਲ ਹੋ ਗਿਆ ਕਿ ਅਸਲੀ ਦੋਸ਼ੀ ਹੈ ਕੌਣ। ਬਜ਼ੁਰਗ ਨੇ ਇੱਕ ਵਾਰ ਫਿਰ ਤੋਂ ਕਿਹਾ, ਤੁਸੀਂ ਮੇਰੀ ਗੱਲ ਮੰਨੋ, ਇਹਨਾਂ ਤਿੰਨਾਂ ਦੇ ਹੱਥ ਕੱਟ ਦਿੱਤੇ ਜਾਣ। ਕਾਜ਼ੀ ਕਹਿਣ ਲੱਗਾ ਕਿ ਇਹਨਾਂ ਤਿੰਨਾਂ ਚੋਂ ਕੋਈ ਨਹੀਂ ਮੰਨ ਰਿਹਾ ਕਿ ਅਸਲੀ ਚੋਰ ਕੌਣ ਹੈ, ਬਸ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਹਨ। ਫਿਰ ਕਾਜ਼ੀ ਨੇ ਗੁੱਸੇ ਵਿੱਚ ਕਿਹਾ, ਚੋਰ ਜੋ ਹੈ ਆਪਣਾ ਜ਼ੁਲਮ ਕਬੂਲ ਕਰੇ, ਨਹੀਂ ਬਾਅਦ ਵਿੱਚ ਬਹੁਤ ਪਛਤਾਏਗਾ। ਕਾਜ਼ੀ ਨੇ ਉਹਨਾਂ ਨੂੰ ਮਨਾਉਣ ਦੀ ਹਰ ਇੱਕ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਇੱਕ ਨਹੀਂ ਮੰਨੀ। ਹੁਣ ਕਾਜ਼ੀ ਮਜਬੂਰ ਹੋ ਗਿਆ ਸੀ ਤੇ ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਇਹਨਾਂ ਨੂੰ ਸਜ਼ਾ ਕਿਵੇਂ ਦੇਵੇ। ਫਿਰ ਕਾਜ਼ੀ ਨੇ ਉਹਨਾਂ ਦਾ ਇਮਤਿਹਾਨ ਲੈਣ ਬਾਰੇ ਸੋਚਿਆ ਅਤੇ ਬਾਵਰਚੀ ਨੂੰ ਉਹਨਾਂ ਤਿੰਨਾਂ ਨੂੰ ਅਲੱਗ-ਅਲੱਗ ਭੋਜਨ ਦੇਣ ਲਈ ਕਿਹਾ।
ਸਭ ਤੋਂ ਪਹਿਲਾਂ ਫਿਰੋਜ਼ ਨੂੰ ਮਾਸ ਪੇਸ਼ ਕੀਤਾ ਗਿਆ। ਇੱਕ ਨਿਵਾਲਾ ਲੈਂਦੇ ਹੀ ਉਸਨੇ ਮਾਸ ਠੁਕਰਾ ਦਿੱਤਾ ਤੇ ਕਿਹਾ, ਇਹ ਕੁੱਤੇ ਦਾ ਮਾਸ ਹੈ। ਕਾਜੀ ਹੈਰਾਨ ਰਹਿ ਗਿਆ ਕਿ ਫੌਰਨ ਉਹਨਾਂ ਨੇ ਬਾਵਰਚੀ ਤੋਂ ਪੁੱਛਿਆ, ਇਹ ਵਾਕਈ ਕੁੱਤੇ ਦਾ ਮਾਸ ਹੈ? ਤਾਂ ਬਾਵਰਚੀ ਬੋਲਿਆ, ਨਹੀਂ ਕਾਜੀ ਸਾਹਿਬ, ਇਹ ਕੁੱਤੇ ਦਾ ਮਾਸ ਨਹੀਂ ਹੈ। ਚਾਹੇ ਤੁਸੀਂ ਉਸ ਕਸਾਈ ਤੋਂ ਪੁੱਛ ਲਓ ਜਿਸ ਦੀ ਦੁਕਾਨ ਤੋਂ ਮੈਂ ਇਹ ਲੈ ਕੇ ਆਇਆ ਹਾਂ। ਕਾਜੀ ਨੇ ਫੌਰਨ ਉਸ ਕਸਾਈ ਨੂੰ ਬੁਲਾਇਆ ਤੇ ਪੁੱਛਿਆ, ਤੂੰ ਆਪਣੀ ਦੁਕਾਨ ਤੇ ਕੁੱਤੇ ਦਾ ਮੀਟ ਵੇਚਦਾ ਹੈ? ਤੁਹਾਨੂੰ ਇਸ ਦੀ ਸਜ਼ਾ ਦਿੱਤੀ ਜਾਵੇਗੀ। ਇਹ ਸੁਣ ਕੇ ਕਸਾਈ ਡਰ ਗਿਆ, ਕਹਿਣ ਲੱਗਿਆ, ਕਾਜੀ ਸਾਹਿਬ, ਇਹ ਬੱਕਰਾ ਹੀ ਸੀ। ਅਸਲ ਵਿੱਚ ਜਦੋਂ ਇਹ ਬੱਚਾ ਪੈਦਾ ਹੋਇਆ ਤਾਂ ਇਸ ਦੀ ਮਾਂ ਮਰ ਗਈ। ਮੈਨੂੰ ਉਸ ਸਮੇਂ ਕੁਝ ਸਮਝ ਨਹੀਂ ਆ ਰਹੀ ਸੀ ਮੈਂ ਇਸ ਨੂੰ ਕਿਵੇਂ ਪਾਲਾਂ। ਇੱਕ ਦਿਨ ਇਹ ਬੱਚਾ ਖੁਦ ਹੀ ਕੁੱਤੀ ਦੇ ਥੱਲੇ ਬੈਠ ਕੇ ਦੁੱਧ ਪੀਣ ਲੱਗਿਆ। ਮੈਂ ਜਦੋਂ ਇਹ ਮੰਜ਼ਰ ਦੇਖਿਆ ਤਾਂ ਇਸ ਨੂੰ ਰੋਕਿਆ ਨਹੀਂ। ਫਿਰ ਇਹ ਰੋਜ਼ਾਨਾ ਹੀ ਉਸ ਦਾ ਦੁੱਧ ਪੀਣ ਲੱਗਿਆ। ਉਸ ਕੁੱਤੀ ਦਾ ਦੁੱਧ ਪੀ ਕੇ ਇਹ ਜਵਾਨ ਹੋਇਆ ਹੈ। ਇਸ ਦੀਆਂ ਕੁਝ ਹਰਕਤਾਂ ਕੁੱਤਿਆਂ ਵਰਗੀਆਂ ਸਨ, ਸ਼ਾਇਦ ਇਹੀ ਵਜ੍ਹਾ ਹੋ ਇਸ ਦੇ ਮਾਸ ਵਿੱਚੋਂ ਕੁੱਤੇ ਦੀ ਸਮੈਲ ਆ ਰਹੀ। ਕਾਜੀ ਫਿਰੋਜ਼ ਦੀ ਸਮਝ ਤੇ ਹੈਰਾਨ ਰਹਿ ਗਿਆ। ਹੁਣ ਦੂਸਰੇ ਦੋਸਤ, ਜਿਸ ਦਾ ਨਾਮ ਇਸ਼ਾਨ ਸੀ, ਉਸ ਨੂੰ ਦੁੱਧ ਪੇਸ਼ ਕੀਤਾ ਗਿਆ। ਇਸ਼ਾਨ ਨੇ ਦੁੱਧ ਨੂੰ ਪੀਣ ਤੋਂ ਪਹਿਲਾਂ ਸੁੰਘਿਆ ਤੇ ਫਿਰ ਸਾਈਡ ਤੇ ਰੱਖ ਦਿੱਤਾ। ਕਹਿੰਦਾ, ਇਹ ਦੁੱਧ ਮੈਂ ਨਹੀਂ ਪੀ ਸਕਦਾ। ਕਾਜੀ ਨੇ ਪੁੱਛਿਆ, ਇਸ ਦੀ ਵਜ੍ਹਾ? ਇਸ਼ਾਨ ਬੋਲਿਆ, ਇਹ ਦੁੱਧ ਬਹੁਤ ਜ਼ਹਿਰੀਲਾ ਹੈ, ਇਸ ਵਿੱਚ ਜ਼ਹਿਰ ਮਿਲਾਇਆ ਗਿਆ ਹੈ, ਮੈਂ ਇਸ ਨੂੰ ਨਹੀਂ ਪੀ ਸਕਦਾ। ਕਾਜੀ ਨੇ ਇੱਕ ਵਾਰ ਬਾਵਰਚੀ ਵੱਲ ਦੇਖਿਆ ਤਾਂ ਉਸ ਨੂੰ ਦੁੱਧ ਚੈੱਕ ਕਰਨ ਲਈ ਕਿਹਾ। ਬਾਵਰਚੀ ਨੇ ਜਦੋਂ ਇੱਕ ਦੁੱਧ ਦਾ ਖਾਲੀ ਬਰਤਨ ਪਿਆ ਦੇਖਿਆ ਤਾਂ ਉਸ ਵਿੱਚ ਕਿਰਲੀ ਮਰੀ ਹੋਈ ਸੀ। ਕਾਜੀ ਇੱਕ ਵਾਰ ਫਿਰ ਚੌਂਕਿਆ। ਹੁਣ ਤੀਸਰੇ ਦੋਸਤ ਤਬਰੇਜ਼ ਦੀ ਵਾਰੀ ਸੀ। ਉਸ ਨੂੰ ਛੋਲੇ ਪੇਸ਼ ਕੀਤੇ ਗਏ, ਲੇਕਿਨ ਉਸਨੇ ਵੀ ਖਾਣ ਤੋਂ ਇਨਕਾਰ ਕਰ ਦਿੱਤਾ। ਕਹਿਣ ਲੱਗਿਆ, ਇਹ ਛੋਲੇ ਪਹਿਲਾਂ ਕਿਸੇ ਘੋੜੇ ਦੇ ਖਾਧੇ ਹੋਏ ਨੇ, ਉਸ ਦੇ ਬਚੇ ਹੋਏ ਛੋਲੇ ਹੁਣ ਤੁਸੀਂ ਮੈਨੂੰ ਪੇਸ਼ ਕਰ ਦਿੱਤੇ। ਕਾਜੀ ਨੇ ਹੈਰਾਨੀ ਨਾਲ ਬਾਵਰਚੀ ਵੱਲ ਦੇਖਿਆ। ਬਾਵਰਚੀ ਕਹਿਣ ਲੱਗਿਆ, ਸ਼ਾਇਦ ਇਹ ਸੱਚ ਕਹਿ ਰਿਹਾ ਹੈ। ਕੱਲ੍ਹ ਮੈਂ ਜਿਸ ਥੈਲੇ ਵਿੱਚ ਤੁਹਾਡੇ ਘੋੜੇ ਨੂੰ ਛੋਲੇ ਦਿੱਤੇ ਸੀ, ਉਹ ਥੈਲਾ ਮੈਂ ਰਸੋਈ ਵਿੱਚ ਰੱਖ ਦਿੱਤਾ ਸੀ। ਉੱਥੇ ਇੱਕ ਥੈਲਾ ਹੋਰ ਪਿਆ ਸੀ। ਮੈਂ ਇਹ ਭੁੱਲ ਗਿਆ ਕਿ ਇਹ ਘੋੜੇ ਦੇ ਸਾਹਮਣੇ ਕਿਹੜਾ ਥੈਲਾ ਰੱਖਿਆ ਸੀ। ਸ਼ਾਇਦ ਮੈਂ ਉਸ ਥੈਲੇ ਵਿੱਚੋਂ ਹੀ ਛੋਲੇ ਕੱਢ ਲਿਆਇਆ ਹੋਵਾਂ ਜਿਸ ਵਿੱਚੋਂ ਘੋੜੇ ਨੇ ਖਾਧੇ ਨੇ। ਹੁਣ ਕਾਜੀ ਸੋਚਾਂ ਵਿੱਚ ਪੈ ਗਿਆ ਕਿ ਇਹ ਤਿੰਨੋਂ ਤਾਂ ਬਹੁਤ ਹੀ ਸ਼ਾਤਰ ਇਨਸਾਨ ਨੇ, ਇਹਨਾਂ ਚੋਂ ਅਸਲੀ ਚੋਰ ਨੂੰ ਫੜਨਾ ਬਹੁਤ ਮੁਸ਼ਕਲ ਹੈ। ਕਾਜੀ ਨੇ ਤਿੰਨਾਂ ਨੂੰ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਅਤੇ ਘਰ ਆ ਕੇ ਸੋਚਣ ਲੱਗਿਆ ਕਿ ਮੈਂ ਅਸਲੀ ਚੋਰ ਨੂੰ ਕਿਵੇਂ ਫੜਾਂ। ਕਾਜੀ ਦਾ ਮੁੰਡਾ ਉਸ ਦੇ ਕੋਲ ਬੈਠਾ ਸੀ। ਆਪਣੇ ਪਿਤਾ ਨੂੰ ਪਰੇਸ਼ਾਨੀ ਵਿੱਚ ਡੁੱਬਿਆ ਦੇਖ ਉਹ ਪੁੱਛਣ ਲੱਗਿਆ ਕਿ ਪਿਤਾ ਜੀ, ਤੁਸੀਂ ਕਿਸ ਗੱਲ ਤੋਂ ਪਰੇਸ਼ਾਨ ਹੋ? ਜਿਸ ਤੇ ਕਾਜੀ ਨੇ ਉਸ ਦੇ ਸਾਹਮਣੇ ਸਾਰਾ ਮਾਜਰਾ ਪੇਸ਼ ਕਰ ਦਿੱਤਾ। ਤਾਂ ਕਾਜੀ ਦਾ ਮੁੰਡਾ ਕਹਿਣ ਲੱਗਿਆ, ਪਿਤਾ ਜੀ, ਤੁਸੀਂ ਇੱਕ ਮੌਕਾ ਮੈਨੂੰ ਦਿਓ, ਮੈਨੂੰ ਦਿਓ, ਸ਼ਾਇਦ ਮੈਂ ਤੁਹਾਨੂੰ ਅਸਲੀ ਚੋਰ ਲੱਭ ਕੇ ਦੇ ਸਕਾਂ। ਕਾਜੀ ਨੇ ਆਪਣੇ ਮੁੰਡੇ ਨੂੰ ਇੱਕ ਮੌਕਾ ਦਿੱਤਾ। ਕੱਲ੍ਹ ਸਵੇਰੇ ਦੁਬਾਰਾ ਤਿੰਨਾਂ ਨੂੰ ਕਾਜੀ ਦੇ ਸਾਹਮਣੇ ਪੇਸ਼ ਕੀਤਾ ਗਿਆ। ਕਾਜੀ ਦੇ ਮੁੰਡੇ ਨੇ ਮੁਸਕਰਾ ਕੇ ਕਿਹਾ, ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣਾ ਚਾਹੁੰਦਾ ਹਾਂ।
ਕਿਸੇ ਸ਼ਹਿਰ ਵਿੱਚ ਇੱਕ ਕੁੜੀ ਆਪਣੇ ਪਤੀ ਨਾਲ ਰਹਿੰਦੀ ਸੀ। ਇੱਕ ਦਿਨ ਉਸ ਨੂੰ ਇੱਕ ਖਤ ਮਿਲਿਆ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਉਸ ਦਾ ਬਾਪ ਬਹੁਤ ਜ਼ਿਆਦਾ ਬਿਮਾਰ ਹੈ ਅਤੇ ਉਸ ਦੇ ਇਲਾਜ ਲਈ ਪੈਸੇ ਚਾਹੀਦੇ ਹਨ। ਉਸ ਕੁੜੀ ਕੋਲ ਕੋਈ ਪੈਸਾ ਨਹੀਂ ਸੀ। ਉਸ ਨੇ ਆਪਣੇ ਪਤੀ ਨੂੰ ਕਿਹਾ ਕਿ ਮੇਰੇ ਪਿਤਾ ਬਹੁਤ ਬਿਮਾਰ ਹਨ, ਮੈਨੂੰ ਉਹਨਾਂ ਦੇ ਇਲਾਜ ਲਈ ਪੈਸੇ ਚਾਹੀਦੇ ਹਨ। ਉਸ ਦੇ ਪਤੀ ਕੋਲ ਵੀ ਕੋਈ ਪੈਸਾ ਨਹੀਂ ਸੀ। ਫਿਰ ਉਸ ਨੇ ਆਪਣੀ ਮੱਝ ਵੇਚ ਕੇ ਪੈਸਿਆਂ ਦਾ ਇੰਤਜ਼ਾਮ ਕੀਤਾ ਅਤੇ ਪਤਨੀ ਨੂੰ ਉਸ ਦੇ ਪਿਤਾ ਵੱਲ ਰਵਾਨਾ ਕਰ ਦਿੱਤਾ। ਰਸਤੇ ਵਿੱਚ ਇੱਕ ਬਦਮਾਸ਼ ਆਦਮੀ ਉਸ ਕੁੜੀ ਨੂੰ ਟੱਕਰਿਆ। ਇਕੱਲੀ ਦੇਖ ਕੇ ਉਸ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ। ਕੁੜੀ ਨੇ ਬਦਮਾਸ਼ ਦੀਆਂ ਬਹੁਤ ਮਿੰਨਤਾਂ ਕੀਤੀਆਂ ਅਤੇ ਰੱਬ ਦੇ ਵਾਸਤੇ ਪਾਉਣ ਲੱਗੀ। ਕਹਿਣ ਲੱਗੀ, ਤੁਹਾਡੇ ਘਰ ਵਿੱਚ ਵੀ ਜ਼ਰੂਰ ਮਾਂ ਭੈਣ ਹੋਵੇਗੀ। ਉਸ ਬਦਮਾਸ਼ ਦੇ ਦਿਲ ਵਿੱਚ ਰਹਿਮ ਆ ਗਿਆ। ਉਸਨੇ ਕੁੜੀ ਨੂੰ ਜਾਣ ਦਿੱਤਾ। ਲੜਕੀ ਨੇ ਉਸ ਦਾ ਸ਼ੁਕਰੀਆ ਅਦਾ ਕੀਤਾ ਅਤੇ ਆਪਣਾ ਸਫ਼ਰ ਜਾਰੀ ਰੱਖਿਆ। ਉਹਨੇ ਹਲੇ ਥੋੜ੍ਹਾ ਹੀ ਸਫ਼ਰ ਤੈਅ ਕੀਤਾ ਸੀ ਕਿ ਕੁਝ ਚੋਰਾਂ ਨੇ ਉਸ ਨੂੰ ਆ ਕੇ ਘੇਰਾ ਪਾ ਲਿਆ ਤੇ ਕਹਿਣ ਲੱਗੇ, ਤੇਰੇ ਕੋਲ ਜੋ ਕੁਝ ਵੀ ਹੈ ਤੂੰ ਸਾਨੂੰ ਦੇ ਜਾ, ਇਸ ਤਰ੍ਹਾਂ ਨਹੀਂ ਕੀਤਾ ਤਾਂ ਤੈਨੂੰ ਬੰਦੀ ਬਣਾ ਕੇ ਲੈ ਜਾਵਾਂਗੇ। ਉਹ ਲੜਕੀ ਕਹਿਣ ਲੱਗੀ, ਮੇਰੇ ਕੋਲ ਜੋ ਪੈਸੇ ਹਨ ਉਹ ਮੈਂ ਮੇਰੇ ਪਿਤਾ ਦੇ ਇਲਾਜ ਲਈ ਲੈ ਕੇ ਜਾ ਰਹੀ ਹਾਂ। ਅਗਰ ਤੁਸੀਂ ਮੇਰੇ ਇਹ ਪੈਸੇ ਖੋਹ ਲਏ ਤਾਂ ਮੇਰੇ ਪਿਤਾ ਜੀ ਮਰ ਜਾਣਗੇ। ਖੁਦਾ ਦਾ ਵਾਸਤਾ, ਮੈਨੂੰ ਜਾਣ ਦਿਓ। ਉਹਨਾਂ ਚੋਰਾਂ ਦੇ ਸਰਦਾਰ ਦੇ ਦਿਲ ਵਿੱਚ ਰਹਿਮ ਆ ਗਿਆ। ਉਸਨੇ ਕੁੜੀ ਨੂੰ ਜਾਣ ਦਿੱਤਾ ਤੇ ਹੁਣ ਕੁੜੀ ਸ਼ਹਿਰ ਪਹੁੰਚੀ ਅਤੇ ਆਪਣੇ ਪਿਤਾ ਦਾ ਇਲਾਜ ਕਰਵਾਇਆ। ਫਿਰ ਥੋੜੇ ਸਮੇਂ ਬਾਅਦ ਉਹ ਤੰਦਰੁਸਤ ਹੋ ਜਾਂਦਾ ਹੈ। ਇਹ ਕਿੱਸਾ ਇੱਥੇ ਹੀ ਖਤਮ ਹੋ ਜਾਂਦਾ ਹੈ। ਹੁਣ ਕਾਜੀ ਦਾ ਮੁੰਡਾ ਤਿੰਨਾਂ ਤੋਂ ਇੱਕ ਇੱਕ ਸਵਾਲ ਪੁੱਛਦਾ ਹੈ। ਉਸ ਲੜਕੀ ਦਾ ਸਭ ਤੋਂ ਵੱਡਾ ਅਹਿਸਾਨ, ਉਸ ਲੜਕੀ ਉੱਤੇ ਸਭ ਤੋਂ ਵੱਡਾ ਅਹਿਸਾਨ ਕਿਸ ਨੇ ਕੀਤਾ? ਸਭ ਤੋਂ ਪਹਿਲਾਂ ਤਬਰੇਜ਼ ਨੇ ਜਵਾਬ ਦਿੱਤਾ ਕਿ ਉਸਦੇ ਪਤੀ ਨੇ ਮੱਝ ਵੇਚ ਕੇ, ਜੇ ਉਹ ਉਹਨੂੰ ਪੈਸੇ ਨਾ ਦਿੰਦਾ ਤਾਂ ਉਸਦੇ ਪਿਤਾ ਦਾ ਇਲਾਜ ਨਹੀਂ ਹੋ ਸਕਦਾ ਸੀ। ਫਿਰ ਕਾਜੀ ਦਾ ਮੁੰਡਾ ਇਸ਼ਾਨ ਕੋਲੇ ਗਿਆ, ਪੁੱਛਿਆ, ਦੱਸ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਕਿਸ ਨੇ ਕੀਤਾ? ਤਾਂ ਲੜਕੀ ਤੋਂ ਸਭ ਤੋਂ ਵੱਡਾ ਅਹਿਸਾਨ ਉਸ ਬਦਮਾਸ਼ ਆਦਮੀ ਨੇ ਕੀਤਾ ਜਿਸ ਨੇ ਉਹਨੂੰ ਕੁਝ ਨਹੀਂ ਕਿਹਾ, ਏਦਾਂ ਹੀ ਜਾਣ ਦਿੱਤਾ, ਕਿਉਂਕਿ ਇੱਕ ਲੜਕੀ ਦੀ ਜਾਨ ਉਸ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਹੈ ਉਸ ਦੀ ਇੱਜ਼ਤ, ਜੋ ਉਸ ਦੀ ਜਾਨ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਤਾਂ ਬਾਅਦ ਵਿੱਚ ਕਾਜੀ ਦਾ ਮੁੰਡਾ ਤੀਸਰੇ ਸ਼ਖਸ ਫਿਰੋਜ਼ ਕੋਲੇ ਗਿਆ। ਉਹ ਬੋਲਿਆ, ਤੂੰ ਦੱਸ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਕਿਸ ਨੇ ਕੀਤਾ? ਉਸ ਨੇ ਜਵਾਬ ਦਿੱਤਾ ਕਿ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਉਹਨਾਂ ਤੇ ਚੋਰ ਨੇ ਕੀਤਾ, ਕਿਉਂਕਿ ਜੇ ਉਹ ਸਾਰਾ ਮਾਲ ਖੋਹ ਲੈਂਦੇ ਤਾਂ ਫਿਰ ਉਹ ਆਪਣਾ ਪਤੀ ਪਤੀ ਵਾਲੇ ਪੈਸੇ ਵੀ ਗਵਾ ਦਿੰਦੀ ਅਤੇ ਪਿਤਾ ਦਾ ਇਲਾਜ ਵੀ ਨਹੀਂ ਕਰਵਾ ਸਕਦੀ ਸੀ। ਇਸ ਲਈ ਚੋਰਾਂ ਦਾ ਅਹਿਸਾਨ ਸਭ ਤੋਂ ਵੱਡਾ ਹੈ। ਕਾਜੀ ਦੇ ਮੁੰਡੇ ਨੇ ਆਪਣੇ ਬਾਪ ਨੂੰ ਕਿਹਾ, ਇਹ ਸ਼ਖਸ ਅਸਲੀ ਚੋਰ ਹੈ। ਤਾਂ ਕਾਜੀ ਸੁਣ ਕੇ ਹੈਰਾਨ ਰਹਿ ਗਿਆ। ਤਾਂ ਮੁੰਡੇ ਨੂੰ ਪੁੱਛਿਆ, ਤੈਨੂੰ ਇਹ ਕਿਵੇਂ ਪਤਾ ਕਿ ਇਹ ਅਸਲੀ ਚੋਰ ਹੈ?
ਤਾਂ ਮੁੰਡੇ ਨੇ ਜਵਾਬ ਦਿੱਤਾ, ਜਿਨ੍ਹਾਂ ਆਦਤਾਂ ਦਾ ਆਦੀ ਹੁੰਦਾ ਹੈ, ਉਸ ਨੂੰ ਉਹੀ ਲੋਕ ਪਸੰਦ ਹੁੰਦੇ ਹਨ। ਇਸ ਲਈ ਉਸਨੇ ਇੱਕ ਚੋਰ ਦੀ ਤਾਰੀਫ ਕੀਤੀ ਹੈ। ਇਸ ਤੋਂ ਬਾਅਦ ਕਾਜ਼ੀ ਨੇ ਹੁਕਮ ਦਿੱਤਾ, ਫਿਰੋਜ਼ ਨੂੰ ਲਿਜਾ ਕੇ ਸੱਚ ਬਾਹਰ ਕਢਵਾਇਆ। ਫਿਰੋਜ਼ ਪਹਿਲਾਂ ਹੀ ਚੋਰ ਸਾਬਤ ਹੋ ਚੁੱਕਿਆ ਸੀ। ਥੋੜ੍ਹੀ ਜਿਹੀ ਮਾਰ ਪੈਣ ਤੇ ਉਸਨੇ ਸਭ ਕੁਝ ਕਬੂਲ ਲਿਆ। ਇਸ ਤੋਂ ਬਾਅਦ ਇਹ ਸਾਬਤ ਹੋ ਗਿਆ ਕਿ ਫਿਰੋਜ਼ ਦੇ ਦੋਨੇ ਦੋਸਤ ਤਾਂ ਬਸ ਮਾਲ ਨੂੰ ਲੈ ਕੇ ਜਾਣ ਵਿੱਚ ਸਹਾਇਕ ਸਨ, ਅਸਲੀ ਚੋਰ ਤਾਂ ਸਿਰਫ ਫਿਰੋਜ਼ ਹੀ ਹੈ। ਕਾਜ਼ੀ ਨੇ ਫਿਰੋਜ਼ ਦੇ ਹੱਥ ਕਟਵਾ ਦਿੱਤੇ ਅਤੇ ਬਾਕੀਆਂ ਨੂੰ ਸੱਤ ਸਾਲ ਦੀ ਸਜ਼ਾ ਸੁਣਾ ਦਿੱਤੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ?